ਭਗਤ ਸਿੰਘ ਦੇ ਜੱਦੀ ਪਿੰਡ ਖਟਕੜ ਕਲਾ ਵਿਖੇ ਅੱਜ ਭਗਤ ਸਿੰਘ ਦਾ ਜਨਮ ਦਿਨ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਮੌਕੇ ਤੇ ਸੈਰ ਸਪਾਟਾ ਮੰਤਰੀ ਤਰਨਜੀਤ ਸਿੰਘ ਸੌਂਦ, ਕੈਬਨਿਟ ਮੰਤਰੀ ਮਹਿੰਦਰ ਭਗਤ, ਹਰਭਜਨ ਸਿੰਘ ਈਟੀਓ, ਜੈ ਸਿੰਘ ਰੋਡੀ ਡਿਪਟੀ ਸਪੀਕਰ ਪੰਜਾਬ ਤੇ ਪਿੰਡ ਖਟਕੜ ਕਲਾ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਮੈਂਬਰ ਮਲਵਿੰਦਰ ਕੰਗ ਅਤੇ ਸੁਖਵਿੰਦਰ ਸੁੱਖੀ ਵਿਧਾਇਕ ਨੇ ਭਗਤ ਸਿੰਘ ਦੇ ਬੁੱਤ ਨੂੰ ਸ਼ਰਧਾਂਜਲੀ ਭੇਂਟ ਕੀਤੀ ਹੈ। ਸੋ ਇਸ ਪ੍ਰੋਗਰਾਮ ਦੇ ਵਿੱਚ ਪੰਜਾਬ ਦੇ ਕਲਾਕਾਰ ਬੀਨੂ ਢਿੱਲੋਂ, ਦੇਵ ਖਨੌਰ ਨੇ ਵੀ ਸ਼ਿਰਕਤ ਕੀਤੀ ਹੈ। ਸੋ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਹਾੜਾ ਜਿੱਥੇ ਕਿ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਇਸ ਜਨਮ ਦਿਨ ਤੇ ਕੈਬਨਿਟ ਮੰਤਰੀ ਅਤੇ ਪੰਜਾਬੀ ਫਿਲਮੀ ਸਿਤਾਰੇ ਵੀ ਸ਼ਾਮਿਲ ਹੋਏ ਨੇ ਤੇ ਸ਼ਹੀਦ ਭਗਤ ਸਿੰਘ ਦੇ ਬੁੱਤ ਨੂੰ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ।
ਹਵਾ ਕਰੇ ਉਹ ਸ਼ਮਾ।
ਭਗਤ ਸਿੰਘ ਜੀ ਦਾ 117ਵਾਂ ਜਨਮ ਦਿਹਾੜਾ ਹੈ ਔਰ ਅੱਜ ਉਹਨਾਂ ਨੂੰ ਜਿੱਥੇ ਯਾਦ ਕਰਦੇ ਹੋਏ, ਕਿਉਂਕਿ ਸ਼ਹੀਦ ਆਜ਼ਮ ਭਗਤ ਸਿੰਘ ਹਮੇਸ਼ਾ ਕਰੋੜਾਂ ਲੋਕਾਂ ਦੀ ਪ੍ਰੇਰਣਾ ਦੇ ਸਰੋਤ ਹੈ। ਆਮ ਆਦਮੀ ਪਾਰਟੀ ਦੀ ਖਾਸ ਕਰ ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਹਮੇਸ਼ਾ ਹੀ ਕਿਸੇ ਵੀ ਕੰਮ ਦੀ ਸ਼ੁਰੂਆਤ ਕੀਤੀ ਤੇ ਇਸ ਧਰਤੀ ਤੋਂ ਮੱਥਾ ਟੇਕ ਕੇ ਕੀਤੀ ਆ ਔਰ ਮੈਨੂੰ ਵੀ ਇਸ ਧਰਤੀ ਨੇ ਬੜਾ ਵੱਡਾ ਆਸ਼ੀਰਵਾਦ ਦਿੱਤਾ, ਹਮੇਸ਼ਾ ਪਿਆਰ ਸਤਿਕਾਰ ਦਿੱਤਾ ਔਰ ਦੇਸ਼ ਦੀ ਪੰਚਾਇਤ 'ਚ ਭੇਜਿਆ ਹੈ। ਅੱਜ ਜਿੱਥੇ 117ਵੇਂ ਜਨਮ ਦਿਹਾੜੇ ਤੇ ਉਹਨਾਂ ਨੂੰ ਅਸੀਂ ਯਾਦ ਕਰਦੇ ਹਾਂ, ਉੱਥੇ ਨਾਲ ਨਾਲ ਇਸ ਗੱਲ ਦੀ ਪ੍ਰੇਰਣਾ ਵੀ ਲੈਂਦੇ ਹਾਂ, ਇਸ ਗੱਲ ਦੀ ਸਹੁੰ ਵੀ ਚੁੱਕਦੇ ਹਾਂ ਕਿ ਜੋ ਉਹਨਾਂ ਨੇ ਦੇਸ਼ ਵਾਸਤੇ ਇੱਕ ਸੁਪਨਾ ਦੇਖਿਆ ਸੀ ਆਜ਼ਾਦੀ ਤੋਂ ਬਾਅਦ, ਉਹਦੇ 'ਚ ਅਸੀਂ ਆਪਣਾ ਬਿਹਤਰ ਯੋਗਦਾਨ, ਚੰਗੇ ਤਰੀਕੇ ਨਾਲ ਯੋਗਦਾਨ ਪਾਈਏ, ਉਹਦੇ ਲਈ ਕੋਸ਼ਿਸ਼ ਲਗਾਤਾਰ ਜਾਰੀ ਹੈ।
ਸਭ ਤੋਂ ਪਹਿਲਾਂ ਮੈਂ 117ਵੇਂ ਸ਼ਹੀਦ ਆਜਮ ਭਗਤ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਾਰੇ ਪੰਜਾਬ ਵਾਸੀਆਂ ਨੂੰ, ਭਾਰਤ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਸ਼ਹੀਦ ਆਜਮ ਭਗਤ ਸਿੰਘ ਜੀ ਨਾ ਸਿਰਫ ਪੰਜਾਬ ਦਾ, ਪੂਰੇ ਭਾਰਤ ਦਾ, ਨਾ ਸਿਰਫ ਭਾਰਤ ਦਾ, ਪੂਰੇ ਵਿਸ਼ਵ ਦਾ ਮਾਣ ਨੇ, ਸਨਮਾਨ ਨੇ। ਔਰ ਅੱਜ ਉਹਨਾਂ ਦੇ ਇਸ ਸਥਾਨ ਦੇ ਉੱਤੇ ਖਟਕੜ ਕਲਾਂ ਪਿੱਛੇ ਪਹੁੰਚ ਕੇ ਅਸੀਂ ਆਪਣੇ ਵੱਲੋਂ ਉਹਨਾਂ ਨੂੰ ਇੱਕ ਜਿਹਨੂੰ ਸੱਚੀ ਜੋ ਉਹਨਾਂ ਨੂੰ ਇੱਕ ਸ਼ਰਧਾਂਜਲੀ ਕਹੀਏ ਜਾਂ ਉਹਨਾਂ ਨੂੰ ਆਪਣੇ ਨਿੱਘਾ ਰਿਗਾਰਡਸ ਕਹੀਏ, ਅਸੀਂ ਉਹ ਪੇ ਕੀਤਾ। ਔਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ ਦੇ ਵਿੱਚ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਚੱਲਦੀ ਹੈ, ਇਹਦੇ ਜਿਹੜੀ ਸ਼ਪਥ ਵੀ ਚੱਕੀ ਗਈ ਸੀ, ਇਹਦੀ ਜਿਹੜੀ ਸਹੁੰ ਵੀ ਚੱਕੀ ਗਈ ਸੀ, ਤੋਂ ਇਸੇ ਧਰਤੀ ਤੋਂ, ਖਟਕੜ ਕਲਾਂ ਦੀ ਧਰਤੀ ਤੋਂ ਚੱਕੀ ਗਈ ਸੀ। ਔਰ ਮੁੱਖ ਮੰਤਰੀ ਸਾਹਿਬ ਦਾ ਇਹ ਸੁਪਨਾ ਹੈ ਔਰ ਜਿਹੜਾ ਕਿ ਰੋਜ਼ ਦੀ ਰੋਜ਼ ਸਾਕਾਰ ਹੋ ਰਿਹਾ ਹੈ ਕਿ ਜੋ ਸ਼ਹੀਦ ਆਜਮ ਭਗਤ ਸਿੰਘ ਜੀ ਦੇ ਸੁਪਨੇ ਨੇ ਇਸ ਆਪਣੇ ਦੇਸ਼ ਭਾਰਤ ਨੂੰ ਲੈ ਕੇ ਜੋ ਉਹ ਸੋਚਦੇ ਸੀ, ਜੋ ਰਾਜਗੁਰੂ ਜੀ, ਜੋ ਸੁਖਦੇਵ ਜੀ ਸੋਚਦੇ ਸੀ, ਇਹ ਉਹਨਾਂ ਸੁਪਨਿਆਂ ਨੂੰ ਆਪਾਂ ਸਾਕਾਰ ਕਰ ਸਕੀਏ, ਬੂਰ ਪਾ ਸਕੀਏ।
ਬਹੁਤ ਬਹੁਤ ਵਧੀਆ ਲੱਗਿਆ ਜੀ, ਬੜੀ ਇੱਛਾ ਸੀ ਦਿਲ ਦੀ। ਅੱਜ ਸਰਦਾਰ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦਾ ਜਨਮ ਦਿਨ ਹੈ ਔਰ ਬਹੁਤ ਵੱਡੀ ਕੁਰਬਾਨੀ ਹੈ। ਜੇ ਅੱਜ ਅਸੀਂ ਇਸ ਆਜ਼ਾਦ ਹਵਾ ਦੇ ਵਿੱਚ ਸਾਹ ਲੈ ਰਹੇ ਹਾਂ, ਅਸੀਂ ਆਜ਼ਾਦ ਹਾਂ ਤਾਂ ਇਹਨਾਂ ਦੀ ਬਦੌਲਤ ਹਾਂ। ਬਹੁਤ ਛੋਟੀ ਉਮਰ 'ਚ ਇਹਨਾਂ ਨੇ ਫਾਂਸੀ ਦੇ ਰੱਸੇ ਸਾਡੇ ਲਈ, ਸਾਡੇ ਸਾਰਿਆਂ ਲਈ ਚੁੰਮੇ, ਆਪਣੀਆਂ ਜਾਨਾਂ ਵਾਰ ਗਏ ਔਰ ਸਾਨੂੰ ਅੱਜ ਇਹਨਾਂ ਦੀ ਸੋਚ ਤੇ ਚੱਲਣ ਦੀ ਲੋੜ ਹੈ, ਸੋਚ ਤੇ ਪਹਿਰਾ ਦੇਣ ਦੀ ਜ਼ਰੂਰਤ ਹੈ।
ਸਰ, ਲੱਗਦਾ ਜੋ ਨਾ ਜਿਸ ਕੰਮ ਲਈ ਸ਼ਹੀਦੀ ਦਿੱਤੀ ਨੌਜਵਾਨਾਂ ਨੂੰ, ਲੱਗਦਾ ਅੱਜ ਕੱਲ੍ਹ ਨੌਜਵਾਨਾਂ ਨੂੰ ਵੀ ਚੱਲ ਰਿਹਾ ਜੋ
ਮੈਨੂੰ ਲੱਗਦਾ ਅੱਜ ਦਾ ਨੌਜਵਾਨ ਕਿਤੇ ਨਾ ਕਿਤੇ ਉਹਨਾਂ ਨੂੰ ਮਨਾਂ ਚੋਂ ਵਿਸਾਰ ਚੁੱਕਾ ਹੈ ਔਰ ਜ਼ਰੂਰਤ ਹੈ ਸਾਨੂੰ ਕਿ ਅਸੀਂ ਇਹਨਾਂ ਦੀਆਂ ਸ਼ਹੀਦੀਆਂ ਨੂੰ ਹਮੇਸ਼ਾ ਯਾਦ ਰੱਖੀਏ। ਜਿੰਨਾ ਇਹਨਾਂ ਨੂੰ ਅਸੀਂ ਲੱਖ ਵਾਰ ਪ੍ਰਣਾਮ ਕਰੀਏ ਓਨਾ ਘੱਟ ਹੈ, ਕਿਉਂਕਿ ਅਸੀਂ ਸਿਰਫ ਇਹਨਾਂ ਨੂੰ ਇਹੀ ਇੱਕ ਸ਼ਰਧਾਂਜਲੀ ਦੇ ਸਕਦੇ ਹਾਂ ਕਿ ਅਸੀਂ ਇਹਨਾਂ ਨੂੰ ਯਾਦ ਰੱਖੀਏ, ਕਦੇ ਮਨਾਂ ਚੋਂ ਨਾ ਵਿਸਾਰੀਏ। ਇਹੀ ਇਹ ਚਾਹੁੰਦੇ ਸੀ ਕਿ ਸਾਨੂੰ ਯਾਦ।